ਅਸੀਂ ਕਦੇ ਸੋਚਿਆ ਕਿ ਘਰ ਬਣਾਉਣ ਲਈ ਤਾਂ ਇਹ ਲਾਲ ਰੰਗ ਦੀਆਂ ਛੋਟੀਆਂ ਇੱਟਾਂ ਜਿਹੜੀ ਸਾਢੇ ਛੇ ਰੁਪਏ ਦੀ ਬਣ ਜਾਂਦੀ ਹੈ, ਔਰ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਣ ਲਈ ਜਿਹੜੇ ਸੱਤਰ ਤੋਂ ਅੱਸੀ ਰੁਪਏ ਦੇ ਬਲੌਕਸ ਆਉਂਦੇ ਨੇ, ਉਹਨਾਂ ਨੂੰ ਠੇਕੇਦਾਰ ਕਿਉਂ ਵਰਤਦਾ ਤੇ ਕਿਉਂ ਆਪਣਾ ਨੁਕਸਾਨ ਕਰਾਉਂਦਾ ਇੰਨੇ ਇੰਨੇ ਮਹਿੰਗੇ ਬਲੌਕਸ ਲਗਾ ਕੇ? ਉਹ ਇੱਟਾਂ ਨਾਲ ਵੀ ਬਿਲਡਿੰਗ ਬਣਾ ਸਕਦਾ। ਪਰ ਦੋਸਤੋ, ਇਹ ਚੀਜ਼ ਕਰਨ ਦੇ ਤਿੰਨ ਮੇਜਰ ਕਾਰਨ ਨੇ, ਕਿਹੜੇ ਵੱਡੇ ਬਿਲਡਿੰਗਾਂ ਹੈਗੀਆਂ ਉਹ ਠੇਕੇਦਾਰ ਬਲੌਕਸ ਦੇ ਨਾਲ ਕਿਉਂ ਬਣਾ। ਸਭ ਤੋਂ ਪਹਿਲਾ ਕਾਰਨ ਕਿ ਜਿਹੜੇ ਬਲੌਕਸ ਹੁੰਦੇ ਨੇ, ਇਹ ਆਮ ਇੱਟ ਨਾਲੋਂ ਇਹਨਾਂ ਦਾ ਜਿਹੜਾ ਭਾਰ ਹੁੰਦਾ ਉਹ ਪੰਜਾਹ ਪਰਸੈਂਟ ਹੁੰਦਾ, ਜਿਹਦੇ ਨਾਲ ਕਿ ਬਿਲਡਿੰਗ ਦਾ ਡੈੱਡ ਲੋਡ ਜਿਹੜਾ ਹੈਗਾ ਉਹ ਪੰਜਾਹ ਪਰਸੈਂਟ ਘੱਟ ਜਾਂਦਾ ਤੇ ਬਿਲਡਿੰਗ ਦੀ ਜਿਹੜੀ ਲਾਈਫ ਉਹ ਵੱਧ ਜਾਂਦੀ ਹੈ। ਸੈਕਿੰਡ ਜਿਹੜਾ ਮੇਜਰ ਕਾਰਨ ਹੈ ਇਹਦਾ ਦੋਸਤੋ, ਇਹਦੀ ਕੋਸਟਿੰਗ ਜਿਹੜੀ ਹੈਗੀ ਆ ਉਹ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਆਮ ਇੱਟ ਨਾਲੋਂ ਵੱਧ ਹੁੰਦੀ ਹੈ, ਲੇਕਿਨ ਇਹਨੂੰ ਬਣਾਉਣ ਲਈ ਟਾਈਮ ਘੱਟ ਲੱਗਦਾ ਔਰ ਸਾਡੀ ਜਿਹੜੀ ਲੇਬਰ ਕੋਸਟਿੰਗ ਆ ਉਹ ਘੱਟ ਪੈਂਦੀ ਹੈ, ਜਿਹਦੇ ਨਾਲ ਕਿ ਬਿਲਡਿੰਗ ਜਲਦੀ ਤਿਆਰ ਹੋ ਜਾਂਦੀ ਹੈ ਦੋਸਤੋ। ਔਰ ਤੀਸਰਾ ਇਹਦਾ ਕਾਰਨ ਹੈ ਕਿ ਜਿਹੜਾ ਇਹ ਬਲੌਕ ਹੁੰਦੇ ਨੇ, ਇਹ ਜਿਹੜੇ ਹੈਗੇ ਆ ਇਹ ਸਾਊਂਡ ਪ੍ਰੂਫ ਅਤੇ ਪਾਣੀ ਨੂੰ ਅਬਜ਼ੌਰਬ ਕਰਨ ਵਾਲੇ ਹੁੰਦੇ ਨੇ, ਜਿਹਦੇ ਨਾਲ ਕਿ ਸਾਨੂੰ ਅੱਗ ਲੱਗਣ ਦਾ ਜਿਹੜਾ ਖਤਰਾ ਉਹ ਬਹੁਤ ਘੱਟ ਹੁੰਦਾ ਹੈ, ਜਿਹਦੇ ਨਾਲ ਕਿ ਬਿਲਡਿੰਗ ਦੇ ਵਿੱਚ ਅੱਗ ਨਹੀਂ ਲੱਗਦੀ। ਦੋਸਤੋ, ਤਿੰਨ ਮੇਜਰ ਕਾਰਨ ਨੇ ਜਿਹਦੇ ਨਾਲ ਕਿ ਆਪਾਂ ਕਹਿ ਸਕਦੇ ਹਾਂ ਠੇਕੇਦਾਰ ਜਿਹੜੇ ਹੈਗੇ ਬਿਲਡਿੰਗ ਨੂੰ ਬਣਾਉਣ ਲਈ ਇਹਨਾਂ ਬਲੌਕਸ ਦੀ ਯੂਜ਼ ਕਰਦੇ ਨੇ। ਤੇ ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ, ਔਰ ਮੇਰੀ ਵੀਡੀਓ ਕਿਵੇਂ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦੇਣਾ। ਦੋਸਤੋ, ਲੈ ਕੇ ਆ ਰਹੇ ਤੁਹਾਡੇ ਲਈ ਕੰਸਟਰਕਸ਼ਨ ਨਾਲ ਰਿਲੇਟਡ ਹੋਰ ਵੀ ਬਹੁਤ ਵਧੀਆ ਵੀਡੀਓ। Thank you.